ਸਸੀ ਕਾਲਜੀ ਤੁਸੀਂ ਦੇਖ ਰਹੇ ਹੋ ਚੈਨਲ ਪਾਣੀ ਲਿਖਣ ਦੀ ਲੋੜ ਕਿਉਂ ਪਈ ਤੇ ਓਨਲੀ ਟਰੁਥ ਨਿਊਜ਼ ਸੋ ਦੋਸਤੋ ਅੱਜ ਆਪਾਂ ਪਹੁੰਚੇ ਆ ਸੰਗਰੂਰ ਦੇ ਵਿੱਚ ਸੋ ਦੋਸਤੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ 2024 ਦਾ ਜਿਹੜਾ ਵਿਗਲ ਵੱਜ ਚੁੱਕਿਆ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ ਸੋ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਪੱਬਾਂ ਪਾਰ ਹੋਈਆਂ ਨੇ ਗਿਆ 2024 ਦੇ ਵਿੱਚ ਰਾਜ ਸਤਾ ਹਾਸਲ ਕਰਨ ਦੇ ਲਈ ਸੋ ਇਸ ਵਕਤ ਆਪਾਂ ਸੰਗਰੂਰ ਦੇ ਵਿੱਚ ਖੜੇ ਆ ਕਿਉਂਕਿ ਸੰਗਰੂਰ ਸੀਟ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਗਰਮ ਮੁੱਦਾ ਗਿਣਾ ਜਾਂਦਾ ਹੈ ਪ ਦੀ ਰਾਜਨੀਤੀ ਦੇ ਵਿੱਚ ਭਾਰਤ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੌਟ ਸੀਟ ਸੰਗਰੂਰ ਹੈ ਸੋ ਇੱਥੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਅੱਜ ਇੱਕ ਜਿਹੜਾ ਵੱਖਰਾ ਐਲਾਨ ਕੀਤਾ ਗਿਆ ਸੰਗਰੂਰ ਲੋਕ ਸਭਾ ਸੀਟ ਦੇ ਲਈ ਸੋ ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਹਜੇ ਤੱਕ ਕਿਸੇ ਵੀ ਸੀਟ ਦਾ ਜਿਹੜਾ ਐਲਾਨ ਨਹੀਂ ਕੀਤਾ ਗਿਆ ਉਮੀਦਵਾਰ ਨਹੀਂ ਸੀ ਐਲਾਨਿਆ ਗਿਆ ਸੋ ਅੱਜ ਪਹਿਲਾ ਜਿਹੜਾ ਉਮੀਦਵਾਰ ਲੋਕ ਸਭਾ ਸੀਟ ਦਾ ਸੰਗਰੂਰ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਐਲਾਨ ਦਿੱਤਾ ਗਿਆ ਸੋ ਇੱਥੇ ਸਾਡੇ ਨਾਲ ਪੂਰੀ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਹ ਇਕੱਤਰ ਹੋਈ ਹੈ ਕਿ ਭਗਵਾਨ ਵਾਲਮੀਕ ਸਰੋਵਰ ਦੇ ਵਿੱਚ ਅਸੀਂ ਕੜਿਆ ਸੋ ਇੱਥੇ ਸਾਡੇ ਨਾਲ ਡਾਕਟਰ ਸਾਹਿਬ ਡਾਕਟਰ ਮੱਖਣ ਸਿੰਘ ਜੀ ਮੌਜੂਦ ਨੇ ਚਮਕੌਰ ਸਿੰਘ ਵੀਰ ਜੀ ਪਵਿੱਤਰ ਸਿੰਘ ਜੀ ਰਜਿੰਦਰ ਸਿੰਘ ਕੌਰੀਆ ਹੋਰ ਵੀ ਜਿੰਨੇ ਵੀ ਸਾਰੇ ਲੀਡਰ ਜਿਹੜੇ ਮੌਜੂਦ ਨੇਗੇ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ ਮੈਂ ਵੀ ਬਾਣੀ ਲਿਖਣ ਦੀ ਲੋੜ ਕੋਈ ਜੋ YouTube ਚੈਨਲ ਦਾ ਉਹਨਾਂ ਤੇ ਸਾਰੇ ਦਰਸ਼ਕਾਂ ਦਾ ਤਹਿਜੋਂ ਸੁਆਗਤ ਕਰਦਾ ਜੀ ਸੋ ਡਾਕਟਰ ਸਾਹਿਬ ਅੱਜ ਬੌਧਨ ਸਮਾਜ ਪਾਰਟੀ ਦੇ ਵੱਲੋਂ ਤੁਸੀਂ ਸਾਰਿਆਂ ਨੇ ਇਕੱਤਰ ਹੋ ਕੇ ਜਿਹੜਾ ਇੱਕ ਅਹਿਮ ਫੈਸਲਾ ਜਿਹੜਾ ਕੇਂਦਰ ਦੇ ਵੱਲੋਂ ਜਿਹੜਾ ਪੂਰੀ ਲੀਡਰਸ਼ਿਪ ਤੋਂ ਹੋ ਕੇ ਆਇਆਗਾ ਉਹਨੂੰ ਅੱਜ ਤੁਸੀਂ ਨੇ ਜਿਹੜਾ ਇਸ ਅੰਗਰੂੜ ਦੇ ਵਿੱਚ ਐਲਾਨ ਕੀਤਾ ਸੋ ਕਿਦਾਂ ਦਾ ਮਹਿਸੂਸ ਕਰ ਰਹੇ ਆ ਸਭ ਤੋਂ ਪਹਿਲਾਂ ਮੈਂ ਬੌਧਨ ਸਮਾਜ ਪਾਰਟੀ ਦਾ ਉਮੀਦਵਾਰ ਬਣਨ ਦੇ ਉੱਤੇ ਤੇ ਮੈਨੂੰ ਇਸ ਉਮੀਦਵਾਰੀ ਬਖਸ਼ਣ ਦੇ ਲਈ ਜੋ ਮੈਂ ਸ਼੍ਰੀ ਬਾਲਮੀਕ ਮਹਾਰਾਜ ਜੀ ਦੇ ਸਥਾਨ ਦੇ ਉੱਤੇ ਖੜਾ ਹਾਂ ਸ਼੍ਰੀ ਬਾਲਮਿਕੀ ਮਹਾਰਾਜ ਦਾ ਉਹਨਾਂ ਦੇ ਅਸ਼ੀਰਵਾਦ ਦਾ ਤੇ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਬਤੀ ਜੀ ਦਾ ਸਾਡੇ ਸੂਬੇ ਦੇ ਜਰਨਲ ਸਰਦਾਰ ਜਸਪੀਰ ਸਿੰਘ ਗੜੀ ਸਾਡੇ ਸੂਬੇ ਦੇ ਕੇਂਦਰੀ ਇੰਚਾਰਜ ਸਰਦਾਰ ਹਰਨਜੀਤ ਸਿੰਘ ਬੈਣੀਵਾਲ ਮੇਰੀ ਬਹੁਜਨ ਸਮਾਜ ਦੀ ਲੋਕ ਸਭਾ ਦੀ ਟੀਮ ਸਰਦਾਰ ਚਮਕੌਰ ਸਿੰਘ ਵੀ ਸੂਬੇ ਦੇ ਜਰਨਲ ਸਕੱਤਰ ਮਾਸਤ ਅਮਰਜੀਤ ਸਿੰਘ ਜੀ ਦਰਸ਼ਨ ਸਿੰਘ ਜਲੂਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ ਕੈਦ ਸਰਦਾਰ ਸਰਬਜੀਤ ਸਿੰਘ ਖੇੜੀ ਸ੍ਰੀ ਸਮਸਾਦ ਅंसारी ਜੀ ਸਾਡੇ ਹਲਕਿਆਂ ਦੇ ਪ੍ਰਧਾਨ ਹਲਕਿਆਂ ਦੇ ਇੰਚਾਰਜ ਜ਼ਿਲ੍ਹਿਆਂ ਦੇ ਇੰਚਾਰਜ ਹੋਰ ਜਿੰਨੇ ਵੀ ਵਰਕਰ ਸਮਰਥਕ ਸਾਰੇ ਅੱਜ ਆਏ ਨੇ ਇੱਥੇ ਮੇਰੀਆਂ ਭੈਣਾਂ ਵੀ ਆਈਆਂ ਨਗੀਆਂ ਮੈਂ ਸਾਰਿਆਂ ਦਾ तहे ਦਿਲੋਂ ਸ਼ੁਕਰੀਆ ਦਾ ਕਰਦਾ ਤੇ ਕਿਉਂਕਿ ਸਤਿਗੁਰੂ ਅਰਬਦਾਸ ਮਹਾਰਾਜ ਦਾ ਸ਼ਲੋਕ ਹੈਗਾ ਐਸੀ ਲਾਲ ਤੁਜਬਿਨ ਕੌਣ ਕਰੇ ਇੱਕ ਨਿਮਾਰਣੇ ਦੇ ਸੇਵਕ ਨੂੰ ਨਿਮਾਰਣੇ ਦੇ ਸਿਪਾਈ ਨੂੰ ਇੱਕ ਨੈਸ਼ਨਲ ਪਾਰਟੀ ਦਾ ਲੋਕ ਸਭਾ ਦਾ ਉਮੀਦਵਾਰ ਬਣਨਾ ਬਹੁਤ ਹੀ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈਗੀ ਤੇ ਮੈਂ ਇਹ ਭੈਣ ਮਾਇਆ ਭਤੀਜੀ ਨੂੰ ਸਮੂਚੀ ਸਟੇਟ ਲੀਡਰਸ਼ਿਪ ਨੂੰ ਸਾਡੇ ਲੋਕ ਸਭਾ ਦੀ ਲੀਡਰਸ਼ਿਪ ਨੂੰ ਪੰਜਾਬ ਦੀ ਲੀਡਰਸ਼ਿਪ ਨੂੰ ਸਾਡੇ ਵਰਕਰਾਂ ਸਮਰਥਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਜਿਹੜੀ ਚੋਣ ਹੈਗੀ ਆ ਸਾਰੇ ਜਣੇ ਰੜਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਪੂਰੀ ਇਮਾਨਦਾਰੀ ਨਾਲ ਤੰਦੀ ਨਾਲ ਲੜਾਂਗੇ ਤੇ ਜਿੱਤਾਂਗੇ ਤੇ ਡਾਕਟਰ ਸਾਹਿਬ ਜਿਸ ਤਰ੍ਹਾਂ ਕੇ ਸਾਰੀਆਂ ਪਾਰਟੀਆਂ ਜਿਹੜੀਆਂ ਪੂਰੇ ਲੋਕਾਂ ਨੂੰ ਵੱਡੇ ਵੱਡੇ ਜੁਮਲੇ ਦਿਖਾਉਂਦੀਆਂ ਨੇਗੀਆਂ ਕਿ ਅਸੀਂ ਤੁਹਾਨੂੰ ਇਹ ਦੇਵਾਂਗੇ ਅਸੀਂ ਤੁਹਾਨੂੰ ਵਰੀ ਆਟਾ ਦਾਲ ਦੇਵਾਂਗੇ ਜਾਂ ਲੋਨ ਦੀਆਂ ਸੁਵਿਧਾਵਾਂ ਦੇਵਾਂਗੇ ਇਸ ਤਰ੍ਹਾਂ ਦਾ ਕੋਈ ਮਤਲਬ ਕਿ ਲੋਕਾਂ ਨੂੰ ਜਿਹੜਾ ਝੂਠ ਬੋਲ ਕੇ ਵੋਟਾਂ ਲੈ ਲਈਆਂ ਜਾਂਦੀਆਂ ਨੇਗੀਆਂ ਪਰ ਬਾਅਦ ਚੋਂ ਵਾਦੀ ਨਹੀਂ ਪੂਰੇ ਕੀਤੇ ਜਾਂਦੇ ਤੇ ਤੁਹਾਡਾ ਜਿਹੜਾ ਚੋਣ ਮੈਨੀਫੈਸਟੋ ਕੀ ਹੈਗਾ ਭਾਜਪਾ ਸਮਾਜ ਪਾਰਟੀ ਦਾ ਦੇਖੋ ਚੋਣ ਮੈਨੀਫੈਸਟੋ ਹਰ ਪਾਰਟੀ ਜਾਰੀ ਕਰਦੀ ਹੈ ਤੇ ਖਾਸ ਕਰਕੇ ਜਿਹੜੀਆਂ ਵੱਡੀਆਂ ਨੈਸ਼ਨਲ ਪਾਰਟੀਆਂ ਭਾਜਪਾ ਕਾਂਗਰਸ ਹੈ ਤੇ ਹੁਣ ਇਹ ਝਾੜੂ ਵਾਲੇ ਨੇ ਤੇ ਇਥੇ ਸਟੇਟ ਦੀ ਜਿਹੜੀ ਪਾਰਟੀ ਹੈਗੀ ਸ਼ਰੋਣੀ ਅਕਾਲੀ ਦਲ ਹੈ ਇਹਨਾਂ ਨੇ ਜੋ ਵੀ ਚੋਣ ਮਨੋਰਥ ਪਹਿਲੀਆਂ ਵਿਧਾਨ ਸਭਾ ਚੋਣਾਂ ਵਿੱਚ ਲੋਕ ਸਭਾ ਚੋਣਾਂ ਵਿੱਚ ਜਾਰੀ ਕੀਤੇ ਐ ਉਹ ਸਾਰੇ ਦੇ ਸਾਰੇ ਜਿਹੜੇ ਚੋਣ ਮਨੋਰਥ ਸੀਗੇ ਉਹ ਝੂਠ ਦੇ ਪਲੰਦੇ ਸਾਬਤ ਹੋਏ ਨੇਗੇ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਉਹਨਾਂ ਨੇ ਕਿਹਾ ਸੀ 2 ਕਰੋੜ ਨੌਕਰੀਆਂ ਦੇਵਾਂਗੇ ਉਹ ਨੌکریاں ਨਹੀਂ ਦਿੱਤੀਆਂ ਗਈਆਂ 15 ਲੱਖ ਰੁਪਏ ਖਾਤੇ ਚ ਪਾਵਾਂਗੇ ਉਹ ਨਹੀਂ ਪਾਇਆ ਗਿਆ ਉਲਟਾ ਦੇਸ਼ ਨੂੰ ਵੇਚ ਰਹੇ ਨੇਗੇ ਰੇਲ ਵੇਚ ਦਿੱਤੀ ਹੈ ਜਹਾਜ਼ ਵੇਚ ਦਿੱਤੇ ਨੇ ਵੱਡੀਆਂ-ਵੱਡੀਆਂ ਜਿਹੜੀਆਂ ਹੈਗੀਆਂ کارਖਾਨੇ ਫੈਕਟਰੀਆਂ ਜੋ ਸਰਕਾਰੀ ਖੇਤਰ ਦੇ ਵਿੱਚ ਸੀਆਂ ਉਹ ਵਿਕ ਰਹੀਆਂ ਮੈਂ ਇਹ ਕਹਿਣਾ ਚਾਹੁੰਗਾ ਵੀ ਦੇਸ਼ ਹੀ ਬਿਕ ਰਿਹਾ ਹੈਗਾ ਜੀ ਜੀ ਦੇਸ਼ ਬਿਕ ਰਿਹਾ ਤੇ ਝਾੜੂ ਵਾਲਿਆਂ ਨੇ ਵੀ ਇਹ ਵਾਅਦੇ ਕੀਤੇ ਸੀਗੇ ਵੀ ਭੈਣਾਂ ਨੂੰ ਬੀਬੀਆਂ ਨੂੰ ਜਿਹੜਾ ਹੈਗਾ 1-1000 ਰੁਪਏ ਦੇਵਾਂਗੇ ਡਿਪਟੀ ਮੁੱਖ ਮੰਤਰੀ ਲਾਵਾਂਗੇ ਦਲਤਾਂ ਦੇ ਵਿੱਚੋਂ ਤੇ ਉਹ ਦਾ ਡਿਪਟੀ ਮੁੱਖ ਮੰਤਰੀ ਲਾਇਆ ਗਿਆ ਨਾ ਭੈਣਾਂ ਨੂੰ ਇੱਕ ਇੱਕ 1000 ਰੁਪਏ ਦਿੱਤਾ ਗਿਆ ਉਲਟਾ ਜਿਹੜਾ ਹੈਗਾ ਦਲਤਾਂ ਦੇ ਉੱਤੇ ਇਸ ਪੰਜਾਬ ਦੇ ਵਿੱਚ ਝਾਰੂ ਸਰਕਾਰ ਦੇ 2 ਸਾਲ ਲੰਘਣ ਤੋਂ ਬਾਅਦ ਵੀ ਦਲਤਾਂ ਦੇ ਉੱਤੇ ਖਾਸ ਕਰਕੇ ਲੋਕ ਸਭਾ ਸੰਗਰੂਰ ਦੇ ਵਿੱਚ ਦਲਤਾਂ ਦੇ ਉੱਤੇ ਬਹੁਤ ਜ਼ਿਆਦਾ ਅਤਿਆਚਾਰ ਹੋ ਰਹੇ ਹੈਗੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਇਹਨਾਂ ਨੂੰ ਪਹਿਲਾਂ ਹੀ ਨਕਾਰਿਆ ਜਾ ਚੁੱਕਿਆ ਹੈ ਇਹ ਹੁਣ ਜਿਹੜੀਆਂ ਇਹ 2024 ਦੀਆਂ ਲੋਕ ਸਭਾ ਚੋਣਾਂ ਨੇ ਇਹਨਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਝਾੜੂ ਪਾਰਟੀ ਨੂੰ ਬਾਕੀ ਪਾਰਟੀਆਂ ਨੂੰ ਸਾਰੀਆਂ ਨੂੰ ਲੋਕ ਨਕਾਰ ਕੇ ਬੌਝਨ ਸਮਾਜ ਪਾਰਟੀ ਨੂੰ ਮਜ਼ਬੂਤੀ ਦੇਣਗੇ ਬੌਝਨ ਸਮਾਜ ਪਾਰਟੀ ਦਾ ਸਾਥ ਦੇਣਗੇ ਇੱਥੋਂ ਜਿਹੜਾ ਲੋਕ ਸਭਾ ਸੰਗਰੂਰ ਤੋਂ ਬਸਪਾ ਦਾ ਹਾਥੀ ਜਿੱਤ ਕੇ ਦਿੱਲੀ ਪਹੁੰਚੇਗਾ ਤੇ ਜਿਹੜਾ ਬੌਝਨ ਸਮਾਜ ਪਾਰਟੀ ਦਾ ਤੁਹਾਡਾ ਚੋਣ ਮੈਨੀਫੈਸਟੋ ਕੀ ਹੋਊਗਾ ਕਿ ਤੁਸੀਂ ਲੋਕਾਂ ਨੂੰ ਕੀ ਉਮੀਦਦਾਰੀ ਕਰਨ ਜਿਹੜੀ ਦਿਖਾਓਗੇ ਦੇਖੋ ਅਸੀਂ ਮਾਨਵਤਾਵਾਦੀ ਵਿਚਾਰਧਾਰਾ ਦੇ ਇਨਸਾਨ ਆ ਅਸੀਂ ਡਾਕਟਰ ਅੰਬੇਦਕਰਵਾਦੀ ਹੈਗੇ ਆ ਤੇ ਸਾਡ ਨੂੰ ਸਾਬ ਸ਼੍ਰੀ ਕਾਂਸੀ ਨਾਮ ਜਿਹਨਾਂ ਜੋ ਬੌਧਨ ਸਮਾਜ ਪਾਰਟੀ ਦੇ ਸੰਸਥਾਪਕ ਸੀਗੇ ਉਹ ਸਾਨੂੰ ਦੱਸ ਕੇ ਗਏ ਨੇ ਵੀ ਸਾਡਾ ਜਿਹੜਾ ਚੋਣ ਮੈਨੀਫੈਸਟੋ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਤ ਹੈ ਮਾਨਸ ਕੀ ਜਾਤ ਸਬੇ ਏਕੋ ਪਹਿਚਾਨ ਬੋ ਸਰਵਤ ਦਾ ਭਲਾ ਅਸੀਂ ਸਾਰਿਆਂ ਨੂੰ ਇਸ ਭਾਰਤ ਦੇ ਵਿੱਚ ਅਸੀਂ ਚਾਹੁੰਦੇ ਆ ਕਿਸੇ ਵੀ ਧਰਮ ਦੇ ਲੋਕ ਹੋਣ ਕਿਸੇ ਵੀ ਮਜ਼ਬਦ ਦੇ ਲੋਕ ਹੋਣ ਕਿਸੇ ਵੀ ਜਾਤ ਦੇ ਲੋਕ ਹੋਣ ਗਰੀਬ ਹੋਣ ਮਜ਼ਦੂਰ ਹੋਣ ਸਰਮਾਇਦਾਰ ਹੋਣ ਉਹ ਸੁਖ શાંતੀ ਨਾਰਨ ਉਹਨਾਂ ਵਿੱਚ ਭਾਈਚਾਰਕ ਏਕਤਾ ਸਾਂਝ ਬਣੀ ਰਹੇ ਕੋਈ ਖੂਨ ਖਰਾਬਾ ਨਾ ਹੋਵੇ ਤੇ ਸਾਰਿਆਂ ਨੂੰ ਜਿਹੜੀ ਹੈਗੀ ਵਿੱਦਿਆ ਮਿਲੇ ਰੋਜ਼ਗਾਰ ਮਿਲੇ ਸਾਰਿਆਂ ਦੀ ਅੱਛੀ ਸਿਹਤ ਹੋਵੇ ਤੇ ਸਾਨੂੰ ਖਾਸ ਕਰਕੇ ਜਿਹੜੇ ਅਸੀਂ 85% ਲੋਕ ਆ ਜਿਨ੍ਹਾਂ ਨੂੰ ਦਲਿਤ ਪਛੜੇ ਕਿਹਾ ਜਾਂਦਾ ਉਹਨਾਂ ਨੂੰ ਘਟੋ ਕਣ ਘਟੋ ਘਟ ਅਣਖ ਇੱਜ਼ਤ ਮਾਣ ਸਨਮਾਨ ਵਾਲੀ ਜਿਹੜੀ ਹੈਗੀ ਆ ਉਹ ਜ਼ਿੰਦਗੀ ਮਿਲੇ ਜੀ ਸੋ ਡਾਕਟਰ ਸਾਹਿਬ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਬਾਹਮ ਨੂੰ ਪੂਰੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਲੋਕ ਸਭਾ ਸੰਗਰੂਰ ਦੇ ਜਿਹੜੇ ਵੋਟਰਸ ਨੇ ਸਪੋਰਟਰਸ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਲੋਕ ਸਭਾ ਸੰਗਰੂਰ ਦੇ ਵੋਟਰ ਸਪੋਰਟਰ ਜਿੰਨੇ ਵੀ ਹੈਗੇ ਆ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਵੀ ਤੁਸੀਂ ਸਾਰਿਆਂ ਨੂੰ ਅਜ਼ਮਾ ਕੇ ਦੇਖ ਲਿਆ ਹੈਗਾ ਕਾਂਗਰਸ ਨੂੰ ਵੀ ਅਜ਼ਮਾ ਕੇ ਦੇਖਿਆ ਆਪਣੇ ਝਾੜੀਵਾਲਿਆਂ ਨੂੰ ਵੀ ਅਜ਼ਮਾ ਕੇ ਦੇਖ ਲਿਆ ਅਕਾਲੀਆਂ ਨੂੰ ਵੀ ਅਜ਼ਮਾ ਕੇ ਦੇਖ ਲਿਆ ਭਾਰਤੀ ਜਨਤਾ ਪਾਰਟੀ ਨੂੰ ਵੀ ਅਜ਼ਮਾ ਕੇ ਦੇਖ ਲਿਆ ਇਸ ਵਾਰ ਉਹ ਜਿਹੜਾ ਹੈਗਾ ਲੋਕ ਮਨ ਮਿਲਾਈ ਬੈਠੇ ਨੇਗੇ ਲੋਕ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਗੇ ਤੇ ਲੋਕ ਬਹੁਜਨ ਸਮਾਜ ਪਾਰਟੀ ਨੂੰ ਇਥੋਂ ਜਿਤਾ ਕੇ ਭੇਜਣਗੇ ਜੀ ਸੋ ਦੋਸਤੋ ਜਿਵੇਂ ਕਿ ਤੁਸੀਂ ਦੇਖਿਆ ਕਿ ਸਰਦਾਰ ਡਾਕਟਰ ਮੱਖਣ ਸਿੰਘ ਜੀ ਵੱਲੋਂ ਜਿਹੜੀ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਇਥੋਂ ਦੇ ਜਿਹੜੇ ਲੋਕ ਸਭਾ ਸੰਗਰੂਰ ਦੇ ਉਮੀਦਵਾਰ ਅਪਣਾਇਆ ਗਿਆ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਸੋ ਬਹੁਤ ਹੀ ਚੰਗੀ ਗੱਲ ਹੈ ਡਾਕਟਰ ਸਾਹਿਬ ਸਾਡੇ ਵੱਲੋਂ ਤੁਹਾਨੂੰ ਵਧਾਈਆਂ ਜੀ ਥੈਂਕ ਯੂ ਸੋ ਅਸੀਂ ਪੂਰੇ ਜਿਹੜੇ ਪਹੁੰਚਨ ਸਮਾਜ ਪਾਰਟੀ ਦੇ ਵਰਕਰ ਸਹਿਬਾਨ ਜੋ ਇੱਥੇ ਇਕੱਠੇ ਹੋਏ ਨੇਗੇ ਸਾਰਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ ਹਾਂਜੀ ਹਾਂਜੀ ਤੇ ਹੁਣ ਸਾਡੇ ਨਾਲ ਇੱਥੇ ਚਮਕੌਰ ਸਿੰਘ ਵੀਰ ਜੀ ਵੀ ਮੌਜੂਦ ਨੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹ ਵੀ ਲੰਬੇ ਸਮੇਂ ਤੋਂ ਪੂਰੇ ਸਮਾਜ ਦੇ ਵਿੱਚ ਵਿਚਰਦੇ ਆ ਰਹੇ ਨੇ ਦੋ ਮਿੰਟ ਰੁਕੋ ਜੀ ਸਸੀਕਾਲ ਜੀ ਸਸੀਕਾਲ ਪਹਿਲਾਂ ਤਾਂ ਬਾਣੀ ਲਿਖਣ ਦੀ ਲੋੜ ਕੋ ਪਈ ਤੇ ਚੈਨਲ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਧੰਨਵਾਦ ਵਿਸ਼ੇਸ਼ ਤੌਰ ਤੇ ਸਤਗੁਰ ਅਰਬਦਾਸ ਜੀ ਮਹਾਰਾਜ ਦਾ ਸਤਗੁਰੂ ਬਾਲਮੀਕੀ ਮਹਾਰਾਜ ਦਾ ਸਾਰੀਆਂ ਪਾਸ਼ਾਗੀਆਂ ਦਾ ਬਾਬਾ ਸਾਹਿਬ ਡਾਕਟਰ ਅੰਬੀਡਕਰ ਸਾਹਿਬ ਦਾ ਔਰ ਸਾਬ ਕਾਂਸ਼ੀ ਰਾਮ ਦਾ ਔਰ ਉਹਨਾਂ ਦੀ ਜਿਹੜੀ ਅਨਿਆਈ ਹੈਗੀ ਹੈ 체ਲੀ ਭੈਣ ਕੁਮਾਰੀ ਮਾਇਆ ਭਤੀ ਜੀ ਦਾ ਔਰ ਸਟੇਟ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਥੈਂਕਸ ਕਰਦੇ ਆ ਜਿਨ੍ਹਾਂ ਨੇ ਸਾਥੂ ਸਾਨੂੰ ਇੱਕ ਨਮਾਣੇ ਸਿੱਖ ਨੂੰ ਲੋਕ ਸਭਾ ਸੰਗਰੂਰ ਤੋਂ ਜਿਹੜੀ ਕਿ ਬਹੁਤ ਅਹਿਮ ਸੀਟ ਹੈ ਇਥੋਂ ਡਾਕਟਰ ਮੱਖਣ ਸਿੰਘ ਜੀ ਨੂੰ ਸਾਰੇ ਲੋਕ ਸਭਾ ਦੇ ਵਰਕਰਾਂ ਔਰ ਆਗੂਆਂ ਦੀ ਪੂਰੀ ਸਹਿਮਤੀ ਦੇ ਨਾਲ ਇਹਨਾਂ ਨੂੰ ਕੱਲ ਉਮੀਦਵਾਰ ਐਲਾਨਿਆ। ਚੰਡੀਗੜ੍ਹ ਜਦੋਂ ਉਮੀਦਵਾਰ ਐਲਾਨਨ ਤੋਂ ਬਾਅਦ ਜਿਵੇਂ ਭਾਮੜ ਮੱਚ ਜਾਂਦਾ ਹੈ ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਚੈਨਲਾਂ ਤੇ ਸਾਰੇ ਅਖਬਾਰਾਂ ਤੇ ਇੱਕੋ ਹੀ ਗੱਲ ਸੀ ਬਈ ਸੰਗਰੂਰ ਤੋਂ ਜਿੱਤੇਗਾ ਤਾਂ ਹਾਥੀ ਵਾਲਾ ਜਿੱਤੇਗਾ ਕਿਉਂਕਿ ਸਿਮਰਜੀਤ ਸਿੰਘ ਮਾਨ ਬੇਸ਼ੱਕ ਇਥੋਂ ਦੋ ਵਾਰੀ ਜਿੱਤ ਚੁੱਕੇ ਨੇ ਮਾਨ ਸਾਹਿਬ ਉਹ ਇੱਕ ਵੀ ਕੰਮ 10 ਦਿਨ ਉਹਨਾਂ ਨੇ ਕੰਮ ਕੀ ਕੀਤਾ ਹੋਵੇ ਸਭਾਏ ਕਿ ਉਹ ਮਤਲਬ ਅਤਵਾਦ ਨੂੰ ਬੜਾਵਾ ਦੇਣਾ ਖਾਲਿਸਤਾਨ ਦੀ ਲਹਿਰ ਨੂੰ ਬੜਾਵਾ ਦੇਣਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਸਨਮਾਨ ਨਾ ਦੇਣਾ ਦੂਸਰੀ ਗੱਲ ਭਾਰਤੀ ਜਨਤਾ ਪਾਰਟੀ ਜਿਹਦੀ ਕੇਂਦਰ ਦੇ ਵਿੱਚ 10 ਸਾਲਾਂ ਤੋਂ ਸਰਕਾਰ ਚੱਲ ਰਹੀ ਹੈ ਉਹਨੇ ਸਾਰਾ ਦੇਸ਼ ਵੇਚ ਦਿੱਤਾ ਤੇ ਉਹ ਮੁੜ ਕੇ ਬਾਬਾ ਸਾਹਿਬ ਦੇ ਸਬਧਾਨ ਨੂੰ ਖਤਮ ਕਰਨ ਜਾ ਰਹੀ ਹੈ ਪੂਰੇ ਤੌਰ ਤੇ ਖਤਮ ਕਰਨ ਜਾ ਰਹੀ ਹੈ ਮੁੜ ਕੇ ਮਨੂ ਸਿਮਰਤੀ ਜਿਹੜੀ ਅੱਜ ਤੋਂ ਪਹਿਲਾਂ ਸੈਂਕੜੇ ਸਾਲ ਪਹਿਲਾਂ ਸੀ ਉਹਨੂੰ ਦੁਬਾਰੇ ਲਾਗੂ ਕਰਨਾ ਚਾਹੁੰਦੀ ਹੈ ਇਸ ਕਰਕੇ ਭੋਜਨ ਸਮਾਜ ਨੇ ਜਿਹਦੇ ਵਿੱਚ ਕੇ ਸ਼ੈਡਿਊਲ ਕਾਸਟ ਪਛੜਿਆ ਵਰਗ ਧਾਰਮਿਕ ਘਟਕਿੰਤੀਆਂ ਔਰ ਸਮਤਾ ਸਮਾਨਤਾ ਭਾਈਚਾਰਾ ਨੂੰ ਮੰਨਣ ਵਾਲੇ ਜਿਹੜੇ ਹੈ ਉੱਚ ਜਾਤੀ ਦੇ ਜਿਹੜੇ ਲੋਕ ਆ ਉਹ ਵੀ ਜਿਹੜਾ ਹੈਗਾ ਬੀਐਸਪੀ ਨੂੰ ਚੰਗੀ ਤਰ੍ਹਾਂ ਪਹਿਚਾਨ ਚੁੱਕੇ ਨੇ ਜੇਕਰ ਦੇਸ਼ ਦੇ ਵਿੱਚ ਚੰਗਾ ਰਾਜ ਪ੍ਰਬੰਧ ਹੋ ਸਕਦਾ ਹੈ ਸਰਵਤ ਦਾ ਪੱਲਾ ਹੋ ਸਕਦਾ ਹੈ ਦੇਸ਼ ਬਚ ਸਕਦਾ ਹੈ ਔਰ ਸਭਧਾਨ ਬਚ ਸਕਦਾ ਹੈ ਤਾਂ ਭੈਣ ਕੁਮਾਰੀ ਮਾਇਆਬਤੀ ਜੀ ਨੂੰ ਇਥੋਂ ਉਮੀਦਵਾਰ ਇਸੇ ਕਰਕੇ ਡਾਕਟਰ ਮਕਰਨ ਸਿੰਘ ਨੂੰ ਐਲਾਨ ਕੀਤਾ ਸਾਡਾ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਸਹਿਬਾਨ ਤਿੰਨੇ ਜ਼ਿਲ੍ਹਿਆਂ ਦੇ ਸਾਡੇ ਜ਼ਿਲ੍ਹਿਆਂ ਦੇ ਇੰਚਾਰਜ ਸਹਿਬਾਨ ਨੌ ਹਲਕਿਆਂ ਦੇ ਜਿਹੜੇ ਸਾਡੇ ਪ੍ਰਧਾਨ ਨੇ ਔਰ ਸਾਰੀਆਂ ਸਾਡੀਆਂ ਟੀਮਾਂ ਨੇ ਹਲਕਿਆਂ ਦੇ ਇੰਚਾਰਜ ਨੇ ਸਾਰੇ ਬਦਲੋ ਕੇ ਪੂਰੇ ਖੁਸ਼ ਨੇ ਪੂਰੇ ਇੱਕੋ ਗੱਲ ਤੇ ਹੈ ਵੀ ਜਿੱਤ ਤਾਂ ਸਾਡੀ ਯਕੀਨੀ ਹੈ ਪਰ فاਸਲਾ ਕਿੰਨਾ ਹੈ ਜਿੱਤ ਦਾ فاਸਲਾ ਕਿੰਨਾ ਹੋਏਗਾ ਉਹਦੇ ਲਈ ਅਸੀਂ ਜਿਹੜਾ 50 ਦਿਨ ਆਉਣ ਵਾਲੇ ਨੇ ਅਸੀਂ ਪੂਰੀ ਤਾਨਦੇ ਦੇ ਨਾਲ ਸਾਰੀ ਲੋਕ ਸਭਾ ਦੇ ਵਿੱਚ ਜਿਹੜੀਆਂ ਲੋਕ ਸਾਡੇ ਕੋਲੇ ਉਮੀਦਾਂ ਲੈ ਕੇ ਬੈਠੇ ਆ ਉਹਨਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਵੀ ਤਾਂ ਕਿ ਬੀਐਸਪੀ ਦੇ ਉਮੀਦਵਾਰ ਨੂੰ ਬਤ-ਬਤ ਵੋਟਾਂ ਪਾ ਕੇ ਇਹਨਾਂ ਨੂੰ ਜਿ ਤਾਂ ਕਿ ਦਿੱਲੀ ਭੇਜ ਜੇ ਸੋ ਦੋਸਤੋ ਜਿਵੇਂ ਕਿ ਤੁਸੀਂ ਦੇਖਿਆ ਕਿ ਸਰਦਾਰ ਚਮਕੌਰ ਸਿੰਘ ਵੀਰਜੀ ਦੇ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਜਿਹੜੇ ਪਾਰਟੀ ਵਰਕਰਸ ਨੇ ਉਹ ਕਿਸ ਤਰ੍ਹਾਂ ਜਿਹੜੇ ਕੰਮ ਕਰ ਰਹੇ ਨੇ ਕਿ ਚੋਣ ਨੂੰ ਲੈ ਕੇ ਤੇ ਉਹ ਕਿਸ ਤਰ੍ਹਾਂ ਜਿਹੜੀ ਪੂਰੀ ਪਾਰਟੀ ਦੀ ਜਿਹੜੀ ਜ਼ਿਲ੍ਹਾ ਦੀ ਲੀਡਰਸ਼ਿਪ ਆ ਉਹ ਕਿਸ ਤਰ੍ਹਾਂ ਬੱਬਾ ਭਾਰ ਹੋਈ ਹੈ ਕਿ ਚੋਣ ਜਿੱਤਣ ਦੇ ਲਈ ਹਰ ਹਿੱਲੇ ਸੋ ਦੋਸਤੋ ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਨਤੀਜੇ ਕੀ ਕਹਿੰਦੇ ਨੇ ਕਿਉਂਕਿ ਲੋਕਾਂ ਦੀ ਲੋਕਤੰਤਰ ਇਹ ਲੋਕਾਂ ਨੇ ਢੱਕਰ ਨੂੰ ਆਪਣੀ ਜਿੱਤ ਦਾ ਸਿਰ ਕਿਸ ਦੇ ਸਿਰ ਬਣਦੇ ਨੇ ਸੋ ਦੋਸਤੋ ਇਸੇ ਤਰ੍ਹਾਂ ਨਿਤ ਨਮੀਆ ਖਬਰਾਂ ਲੈ ਕੇ ਆਵਜੀ ਦੀ ਸੀ ਸੰਦੇਰਾ ਮੈਂ ਧੰਨਵਾਦ ਜੀ